ਮਿਹਰਬਾਨ ਇੱਕ دیوانا عاشق ਸੋਹਣੇ ਰੱਬ ਦੇ ਨਾਲ ਝੇੜਾ ਕਰਦਾ ਕਿ ਹਯਾ ਬਾਰੇ ਤਾਲਾ ਆਪ ਤੂੰ ਅੱਜ ਮੱਲਾ ਦੇ ਉੱਪਰ ਬੈਠਾ ਆਪਣੇ ਮਹਿਬੂਬ ਦੇ ਨਜ਼ਾਰੇ ਵੇਚਿਆ ਤੇ ਸਾਡੇ ਪਿੱਛੇ ਆ ਇਸ਼ਕ ਦੀ ਬਿਮਾਰੀ ਲਾਈ ਆ ਤੂੰ ਸਾਨੂੰ ਇਹ ਜੀਣ ਨਹੀਂ ਦਿੰਦੇ ਤੂੰ ਇੱਕ ਵਾਰੀ ਕਿਤੇ ਦੁਨੀਆ ਤੇ ਆਵੇਂ ਇਨਸਾਨ ਦਾ ਰੂਪ ਧਾਰ ਕੇ ਤੇਰੇ ਨਾਲ ਫੇ ਤੇਰਾ ਮਹਿਬੂਬ ਰਸ ਜਾਏ ਤਾਂ ਫੇ ਤੈਨੂੰ ਪਤਾ ਲੱਗ ਜਵੇ ਬਈ ਇਹ ਕੀ ਭਾਬ ਬਗਾਉਂਦਾ ਜੰਗਲਾਂ 'ਚ ਕਿੱਦਾਂ ਫੇ ਰੋਲਦਾ ਏ ਹੋ ਸੂਲੀਆਂ ਤੇ ਕਿੱਦਾਂ ਚੜਾਉਂਦਾ ਏ ਹੋ ਭੁੱਖੇ ਥਿਆਏ ਪਿਆਸੇ ਕਿੱਦਾਂ ਮਰਵਾਉਂਦਾ ਨਾ ਪੈਰਾਂ 'ਚ ਛਾਲੇ ਕਿੱਦਾਂ ਪੂੜਾ ਏ ਹੋ ਤੈਨੂੰ ਪਤਾ ਲੱਗ ਜਵੇ ਸਾਡੇ ਆ ਦੁੱਖਾਂ ਦਾ ਖਿਆਲ ਬੰਦ ਕਰਕੇ ਦੱਸਦਾ ਬਣਾ ਬਾਈ ਕਰੇ ਬੰਦ ਕਰਦਾ bye, -bye. ਅਜ ਨਹੀਂ ਤੇਰਾ ਕੋਈ ਰੂਪ ਨਹੀਂ ਜੇ ਤੇਰਾ ਰੂਪ ਹੁੰਦਾ ਤਾਂ ਤੇਰੇ ਪੱਜ ਕਲੇਜਾ ਵੀ ਹੁੰਦਾ ਫੇਰਾ ਤਾਂ ਉਹ ਫੇਰ ਦਰਦਾਂ ਨਾਲ ਕਿੱਦਾਂ ਪਾੜਦਾ ਤੱਕ ਉਹ ਪਤਾ ਲੱਗ ਜਾਂਦਾ yeah <laughs> ਕੀ ਮਿਹਰਬਾਨ ਇਹ ਫੇਜ ਯਾਰ ਤੇਰਾ ਰਸ ਜਾਏ ਸ਼ਾਇਰ ਕਹਿੰਦਾ ਫੇ ਤੈਨੂੰ ਪਤਾ ਲੱਗ ਜਵੇ ਬੇ ਦੁਨੀਆ ਚ ਫੇਰ ਟਾਈਮ ਕਿਦਾਂ ਗੁਜ਼ਰਦਾ ਕਮੜਿਆ ਬਾਂਗ ਚੱਲਿਆ ਬਾਂਗ ਸਿਦਾਈ ਹੋਣਾ ਪੈਂਦਾ ਸੂੜੀਆਂ ਦੇ ਚਾੜਨਾ ਪੈਂਦਾ ਆਪਣੇ ਹੱਥੀ ਆਪਣੇ ਖੱਲਾ ਲਹੋਣੀਆਂ ਪੈਂਦੀਆਂ ਪੈਰਾਂ ਵਿੱਚ ਚਾਂਜਰਾਂ ਪਾਉਣੀਆਂ ਪੈਂਦੀਆਂ ਕੰਜਰਵਾੜਨਾ ਪੈਂਦਾ ਤਾں ਗਦੇ ਆ ਕੇ ਵੇ ਸੋਣਾ ਯਾਰ ਰਾਜੀ ਹੁੰਦਾ ਪੈਰਾ ਦੇ ਸ਼ਾਲੇ ਕੋਨੇ ਪਜਾਂਦੇ ਆ ਸੂਫੀ ਸੰਗ ਕਰਦਾ ਨੂੰ ਪ੍ਰਸੰਨ ਹੁੰਦੇ ਆ ਮਿਹਰਬਾਨ ਤਾਂ ਇਸ ਚੈਨਲ ਨੂੰ ਸ਼ੇਅਰ ਲਾਈਕ ਤੇ ਸਬਸਕ੍ਰਾਈਬ ਸਬਸਕ੍ਰਾਈਬ ਜਰੂਰ ਕਰੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ